ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਫਤਿਹਾਬਾਦ ਟਰੈਕਟਰ ਮੰਡੀ ਤੇ। ਅਸੀਂ ਨੂੰ ਮੰਡੀ ਵੀ ਦਿਖਾਵਾਂਗੇ ਤੇ ਨਾਲ ਆ ਮੇਰੇ ਇੱਧਰਲੇ ਪਾਸੇ ਹਰਮਨ ਬੈਠਾ ਚੋਬਰ, ਕਹਿੰਦੇ ਜੱਸੀ ਤੋਂ ਬਾਅਦ ਹੁਣ ਇਹਦਾ ਇੱਧਰਲੀ ਸੀਟ ਤੇ ਇਹ ਬਹਿੰਦਾ ਹੁੰਦਾ ਅੱਜ ਕੱਲ੍ਹ ਆਪਣੇ ਨਾਲ। ਤਵਾ ਕ੍ਰੋਸ ਆਪਾਂ ਕਰ ਲਿਆ ਤੇ ਮਿੱਤਰੋ ਸਿਕੰਦਰ ਡੀਕੀ ਜਾਂਦਾ, ਇਹ ਤੁਹਾਨੂੰ ਇੱਕ ਸ਼ੈ ਮਿਲਾਉਣੀ ਆ। ਸਿਕੰਦਰ, ਸਿਕੰਦਰ ਚੱਕ ਲਿਆ। ਸਿਕੰਦਰ ਦੋ ਸ਼ਬਦ।
ਦੋ ਸ਼ਬਦ ਹੀ
ਸਾਈ ਲਈ ਜਾਂਦਾ ਭੈਣ ਚੋ, ਦੋ ਸ਼ਬਦ ਬੋਲ ਕੁਛ।
ਇੱਕ ਦੋ।
ਕਹਿਣਾ ਕੀ ਚਾਹੁੰਦਾ?
ਦੋ ਸ਼ਬਦ ਕਿਹਾ।
ਕਿੱਥੇ ਚੱਲੇ ਆ?
ਇੱਕ ਦੋ ਫਤਿਹਾਬਾਦ ਚੱਲੇ ਆ ਬਾਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ।
ਪਹਿਲਾਂ ਤਾਂ ਜਿਉਂਦੇ ਵਸਦੇ ਰਹੋ, ਠੀਕ ਹੋਵੋਗੇ।
ਐ ਤੇਰੀ
ਅੱਜ ਚੱਲੇ ਆ ਫਤਿਹਾਬਾਦ ਟਰੈਕਟਰ ਮੰਡੀ ਤੇ।
ਨਹੀਂ ਨਹੀਂ, ਕੱਚਾ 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 ਕੰਮ, ਕੱਚਾ ਕੰਮ।
ਹੈਂ
ਸਤਿ ਸ੍ਰੀ ਅਕਾਲ ਤੋਂ ਠੀਕ ਹੋਵੋਗੇ, ਵਧੀਆ ਹੋਵੋਗੇ। ਟਰੈਕਟਰਾਂ ਟਰਾਂਗਾਂ ਚੱਲ ਰਹੀਆਂ ਨੇ। ਮੈਂ ਤੁਹਾਡਾ ਆਪਣਾ ਸਿਕੰਦਰ ਸਿੰਘ ਮਾਨ, ਪਿੰਡ ਬੁਰਜ ਹਰੀ ਬਾਈ ਜੀ।
ਭੈਣ ਜੋ ਪਹਿਲਾਂ ਵਾਲੇ ਕੰਮ ਭਾਲਦਾ ਤੂੰ,
ਇੱਕ ਥਾਪੀ ਮਾਰ ਦੇ।
ਪਹਿਲਾਂ ਵਾਲਾ ਕੰਮ ਭਾਲਦਾ ਤੂੰ ਤਾਂ, ਪਹਿਲਾਂ ਵਾਲੇ ਕੰਮ ਗਏ।
ਹਾਂ ਐ ਗਏ ਉਹ ਐ ਵੀ ਨਹੀਂ। ਅੱਜ ਭੈਣ ਚੋ ਸਿਕੰਦਰ ਫਿੱਟ ਹੋਇਆ ਵਾ ਪੂਰਾ
ਪੈਣਾ ਉਹੀ ਚਲਾਈ ਖੜਾ ਇਹਨੂੰ, ਇਹਨੂੰ ਬੰਦ ਕਰ ਲੈ, ਬੈਟਰੀ ਡਾਊਨ ਕਰ ਲੇਗਾ।
ਯਾਰ। ਕਹਿੰਦੇ ਇਹਨੂੰ ਇੱਧਰਲੇ ਪਾਸੇ ਕਹਿੰਦੇ ਆਸ਼ਾ, ਸਿਕੰਦਰ ਅੱਗੇ ਦੇ ਏਰੀਆ ਦੀ ਸ਼ਾਨ ਆ ਇਹ, ਹਨਾ ਸਿਕੰਦਰ?
ਹੈਂ
ਆਸ਼ਾ ਚਲਾਇਆ।
ਹੋਰ ਨਾ ਆਸਾ ਹੋਵੇ ਘਰੇ ਗੱਲ ਵੱਖਰੀ ਹੁੰਦੀ ਹੈ ਕਹਿੰਦੇ।
ਆਏ ਹਾਏ, ਆ ਤੂੰ ਕਦੋਂ ਪਹਿਲਾਂ ਇੱਧਰ ਕਿਉਂ ਨਹੀਂ ਬੋਲ ਰਿਹਾ? ਤੂੰ ਸੰਗ ਮੰਨਦਾ ਕੈਮਰੇ ਤੋਂ?
ਕਿਵੇਂ? ਨਹੀਂ,
ਸੰਗ ਮੰਨਦਾ?
ਸੰਗ ਲੱਗਦੀ ਆ ਥੋੜੀ ਜੀ।
ਅੱਛਾ, ਖੋਲ ਦਿੰਨੇ ਆ ਫਿਰ। ਬੈਗ ਪਾਉਣ ਲੱਗ ਜਾ, ਹੋਰ ਵੀ ਲੱਗੇ ਬੰਦੇ ਪਾਉਣ।
ਬੈਗ ਤਾਂ ਨਹੀਂ, ਆਪਾਂ ਫੁਕਰੀ ਨਹੀਂ ਮਾਰਨੀ।
ਨਹੀਂ, ਬੈਗ ਜ਼ਰੂਰੀ ਹੈ ਭੈਣ।
ਬੈਗ ਦਾ ਕੀ ਹੋ ਜਾਂਦਾ, ਬੈਗ ਦੇ ਵਿੱਚ ਜਾਂ ਪਿਸਟਲ ਹੋਵੇ ਫੇਰ ਚੰਗਾ ਲੱਗਦਾ।
ਟਰੈਕਟਰ ਦਾ ਬਾਈ ਅਗਲੇ ਕੋਲ ਹੈਗਾ ਹੈਗਾ, ਵਿੱਚ ਦੀ ਕੱਢ ਦੇਣਗੇ। ਐ ਨਾ ਬੋਲ, ਐ ਨਾ ਬੋਲ, ਵਿੱਚ ਦੀ ਕੱਢ ਦੇਣਗੇ।
ਹੈਂ ਪਿਸਟਲ ਜ਼ਰੂਰੀ ਚਾਹੀਦਾ ਬੈਗ ਦੇ, ਨਹੀਂ ਬੈਗ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਅੱਛਾ, ਤੇ ਆਹ ਕਿਹੜਾ ਪਿੰਡ ਆ ਜੀ?
ਹੈਗੀ
ਚਹਿਲਾਂ ਵਾਲੀ, ਚਹਿਲਾਂ ਵਾਲੀ ਪਿੰਡ।
ਹੂੰ
ਇਹ ਮੰਡੀ ਆ ਜੀ ਫਤਿਹਾਬਾਦ ਵਾਲੀ, ਐਤਵਾਰ ਵਾਲੇ ਦਿਨ ਲੱਗਦੀ ਆ ਤੇ ਮੰਡੀ ਦੇ ਉੱਤੇ ਸਾਰੇ ਟਰੈਕਟਰ ਮਿਲ ਜਾਂਦੇ ਆ ਤੇ ਕੁਛ ਸ਼ਾਰਟ ਆਪਾਂ ਵਿੱਚ ਇਹਦੇ ਲਾਤੇ ਤੇ ਮੰਡੀ ਦਾ ਦ੍ਰਿਸ਼ ਤੁਹਾਨੂੰ ਇੱਕ ਵਾਰ ਆਪਾਂ ਗੱਡੀ ਦੇ ਵਿੱਚ ਹੀ ਦਿਖਾ ਦਿੰਨੇ ਆ। ਕਰੋ ਚੈੱਕ, ਇੱਧਰਲੇ ਪਾਸੇ ਟਰੈਕਟਰ ਹੀ ਟਰੈਕਟਰ ਖੜੇ ਹੋਣਗੇ ਮਿੱਤਰੋ, ਲਾਈਨ ਲਾਈਨ ਹੀ ਲੱਗੀ ਪਈ ਆ ਚਾਰੇ ਪਾਸੇ। ਹਰ ਤਰ੍ਹਾਂ ਦਾ ਟਰੈਕਟਰ ਮਿੱਤਰੋ ਸਸਤੇ ਰੇਟ ਦੇ ਵਿੱਚ ਲੈਣਾ ਤਾਂ ਤੁਹਾਨੂੰ ਇੱਥੇ ਹੀ ਮਿਲੂਗਾ, ਕਿਤੇ ਜਾਣ ਦੀ ਲੋੜ ਨਹੀਂ। ਦੇਖੋ ਇੱਧਰਲੇ ਪਾਸੇ ਲਾਈਨ 'ਚ ਖੜਾ ਲੋਹਾ। ਗੱਲਾਂ ਬਾਤਾਂ ਕਹਿੰਦੇ ਸਿਰੇ ਹੀ ਆ ਮਿੱਤਰੋ, ਇੰਨਾ ਕੁ ਟਰੈਕਟਰ ਹੁੰਦਾ। ਬਰਨਾਲਾ ਮੰਡੀ ਹੋਈ, ਮੋਗਾ ਮੰਡੀ ਹੋਈ, ਉਹ ਦੋਨੇ ਮੰਡੀਆਂ ਨਾਲੋਂ ਇਹ ਮੰਡੀ ਵੱਡੀ ਹੁੰਦੀ ਆ। ਕਬੋਤੇ ਕਬਾਤੇ ਇੱਥੇ ਮੇਰੇ ਸਾਲ ਅੰਦਰ ਹੀ ਮਿਲ ਜਾਣਗੇ ਮਿੱਤਰੋ ਤੁਹਾਨੂੰ। ਤੇ ਨਾਲ ਮੇਰੇ ਬੁਰਜ ਹਰੀ ਕਿ ਨਹੀਂ? ਬੁਰਜ ਹਰੀ ਕਰੈਕਟ ਦਾ ਕਹਿੰਦੇ ਇੰਗਲਿਸ਼ 'ਚ, ਇੰਗਲਿਸ਼ 'ਚ ਕਹਿੰਦੇ ਨਾ ਕਰੈਕਟ, ਕਰੈਕਟ ਵੀ ਸਹੀ ਆ।
ਹੂੰ ਹੂੰ ਕੀ ਸਹੀ ਆ,
ਉਹ ਕਦੋਂ ਮੇਰੀ ਬੀਏ ਕਰੀ ਆ ਭੈਣ ਚੋ, ਇਹਨੂੰ ਐਂ ਨਹੀਂ ਪਤਾ ਕਰੈਕਟ ਦਾ ਕੀ ਹੁੰਦਾ।
ਸਹੀ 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 ਹੈ, ਸਹੀ ਹੈ, ਸਹੀ ਹੈ।
ਸਹੀ ਆ, ਬਿਲਕੁਲ ਸਹੀ ਆ। ਕਿਹੜਾ
ਪੰਜਾਬੀ ਦੇਖਣ ਵਾਲੇ ਬੈਠੇ ਨੇ, ਕੋਈ ਗੋਰੀ ਨਹੀਂ ਬੈਠੀ ਤੈਨੂੰ ਦੇਖਣ ਵਾਲੀ।
ਬਾਲੇ ਦੇਖਦੇ ਆ ਬਾਹਰਲੇ ਮੈਨੂੰ।
ਚੈੱਕ ਇਧਰਲੇ ਪਾਸੇ। ਤੇ ਕਿੰਨੇ ਕੁ ਟਰੈਕਟਰ ਹੁੰਦੇ ਆ ਆਪਣੇ ਕੋਲ?
ਟਰੈਕਟਰ 35-40 ਟਰੈਕਟਰ ਹੁੰਦੇ ਨੇ ਬ੍ਰਦਰ।
35 ਤੋਂ 40 ਟਰੈਕਟਰ ਹੁਣ। ਟਰੈਕ 60 ਇਹ ਕਿੰਨਾ ਮਾਡਲ ਆ ਜੀ?
ਇਹ 16/17 ਵੀਰੇ।
16/17 ਜੀ। ਤੇ ਟਾਇਰਾਂ ਦੀ ਕੰਡੀਸ਼ਨ?
ਟਾਇਰਾਂ ਦੀ BKT ਦੇ ਟਾਇਰ ਨੇ ਜੀ, 65-70 ਰੁਪਏ ਟਾਇਰ ਮੈਨੂੰ।
65 ਤੋਂ 70 ਪੈਸੇ ਟਾਇਰ ਨੇ। ਇੰਜਨ ਗੇਅਰ ਤਾਂ ਜਿਵੇਂ ਕਹਦੀ ਓਕੇ ਆ, ਉਹ ਕੰਡੀਸ਼ਨ ਦੱਸੀ ਜਾਂਦੀ ਆ। ਰੰਗ ਪੇਂਟ ਤੁਹਾਡੇ ਸਾਹਮਣੇ ਆ। ਟਰੈਕਟਰ 16/17 ਜੀ, 16/17 ਮਾਡਲ ਆ ਤੇ ਡਿਮਾਂਡ ਰੱਖੀ ਆ ਬਾਈ ਗੁਲਸ਼ਨ ਨੇ 4,75,000 ਜੀ।
ਹਾਂਜੀ, ਡਿਮਾਂਡ ਦੀ ਕੋਈ ਚੱਕਰ ਨਹੀਂ ਵੀਰੇ, ਸਿੱਧੇ ਮੂੰਹ ਜ਼ਬਾਨੀ ਪੁੱਛ ਮੇਰੇ ਕੋਲ ਜਿਹੜੇ ਮਰਜ਼ੀ।
ਕਿੰਨੇ ਦਾ ਜੀ ਐ ਦੱਸੋ?
ਇਹ ਦੇ ਦਾਂਗੇ ਆਪਾਂ 4.5 ਲੱਖ ਰੁਪਏ ਦਾ।
4.5 ਲੱਖ ਦਾ ਇਹ ਲੈ ਜਾਓ, 25,000 ਮਾਨਤਾਨ ਇਹ ਚ ਹੋ ਜੂ।
ਹਾਂ, ਕੋਈ ਹੈਗਾ ਟਮਾਟਰੀ।
ਟਮਾਟਰ ਹੀ ਆ ਗਿਆ ਮਿੱਤਰੋ, 2024 ਮਾਡਲ ਆ। ਕਿੰਨਾ ਕੁ ਚੱਲਿਆ ਬਾਈ ਗੁਲਸ਼ਨ ਇਹ?
ਇਹ ਚੱਲਿਆ 325 ਘੰਟਾ,
325 ਘੰਟਾ ਟਰੈਕਟਰ ਚੱਲਿਆ ਮਿੱਤਰੋ। ਜ਼ਮੀਨ ਮੈਂ ਤਾਂ ਏਜੰਸੀ ਵਾਲਾ ਕੰਮ ਹੀ ਆ।
7.15 ਦਾ।
7 ਲੱਖ ਤੇ 15,000 ਦਾ ਹਾਰ ਪਾ ਕੇ ਲੈ ਜਾਓ, 7,15,000 ਦਾ।
ਹਾਰ ਪਾ ਕੇ ਲੈ ਜਾਓ, ਕੋਈ ਚੱਕਰ ਨਹੀਂ।
ਅੱਗੇ ਆ ਗਈ ਸਵਰਾਜ 744, ਕਿੰਨਾ ਮਾਡਲ ਆ ਜੀ?
ਹਾਂਜੀ, 21 ਮਾਡਲ ਹੈ ਜੀ,
21 ਮਾਡਲ ਆ, ਇਹ ਵੀ ਘੱਟ ਚੱਲਿਆ ਲੱਗਦਾ ਹੈ।
ਬਹੁਤ ਘੱਟ, 5.75 ਦਾ ਜੀ,
5,75,000 ਦਾ ਇਹ ਲੈ ਜਿਓ। ਤੇ ਅੱਗੇ ਆ ਗਿਆ ਜੀ ਫਾਰਮ ਟਰੈਕ 18 ਮਾਡਲ, ਚੈਂਪੀਅਨ ਆ ਜੀ ਇਹ।
18 ਮਾਡਲ ਜੀ। ਹਾਂ, ਵੈਲਿਊ ਮੈਕਸ ਪਾਵਰ ਸਟੀਅਰਿੰਗ,
ਠੀਕ ਹੈ, ਇਹ ਕਿੰਨੇ ਦਾ ਜੀ?
3.65 ਦਾ।
3,65,000 ਦਾ ਇਹ ਲੈ ਜਿਓ।
ਹਾਂ,
ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਇਹ 9812600814।
11 ਮਾਡਲ ਸੋਨਾਲੀਕਾ 2 ਲੱਖ ਰੁਪਏ ਦਾ। ਤੇ ਅੱਗੇ ਇੱਕ ਹੋਰ ਖੜਾ ਜੀ 730,
ਇਹ ਹੈਗਾ 2 ਸਿਲੰਡਰ ਚ ਬਾਈ ਜੀ।
2 ਸਿਲੰਡਰ ਦੇ ਵਿੱਚ ਆ, 2007 ਮਾਡਲ ਆ।
ਹਾਂ,
ਟਾਇਰਾਂ ਦੀ ਕੰਡੀਸ਼ਨ ਜੀ, ਇਧਰਲੇ ਪਾਸੇ ਕੈਮਰਾ ਮਾਰਦੇ, ਟਾਇਰ ਟੂਰ ਵੀ ਚੰਗੇ ਪਏ ਆ ਤੇ ਟਾਇਰ ਮੁੱਲਾ ਨਾਲ ਦੀ ਹੋਣਗੇ ਯਾਰ ਇਹਦੇ ਜਿਹੜੇ ਹਿਸਾਬ ਨਾਲ ਘਸਾਈ ਹੋਈ ਵੀ ਟਾਇਰਾਂ ਦੀ।
ਤੇ ਟਾਇਰ ਦੁਆਰ ਦੇ ਆ, ਘੱਟ ਹੀ ਹੈ ਟਾਇਰ ਤਾਂ, ਅਗਲੇ ਠੀਕ ਪਏ ਅੱਧੇ ਕੁ, ਮਗਰਲੇ 40-45 ਪੈਸੇ ਹੈ।
ਠੀਕ ਹੈ, ਠੀਕ ਹੈ, ਮਗਰਲੇ 40-45 ਪੈਸੇ ਆ।
ਹਾਂਜੀ,
ਤੇ ਇੱਕ ਚੀਜ਼ ਖੂਬੀ ਆ ਵੀਰਾਂ ਦੀ, ਜੇ ਇੰਜਨ ਗੇਅਰ ਦਾ ਟਰੈਕਟਰ ਤੁਹਾਨੂੰ ਜਮਾ ਓਕੇ ਮਿਲੂ, ਜਮਾ ਬਲੋ ਨਹੀਂ ਹੋਣੀ, ਕਿਉਂਕਿ ਇੰਜਨ ਦੇਖ ਸਕਦੇ ਹੋ ਜਮਾ ਸੁੱਕਾ ਪਿਆ ਟਰੈਕਟਰ ਦਾ, ਰੰਗ ਪੇਂਟ ਦਾ ਵੀ ਜੈਨੂਅਨ ਪਿਆ ਟਰੈਕਟਰ।
ਇੰਜਨ ਗੇਅਰ ਚ ਕੋਈ ਬਲੋ ਬਲਾ ਨਹੀਂ ਹੋਊਗੀ। ਹਾਂਜੀ, ਹਾਂ, ਸਾਰਾ ਓਰੀਜਨਲ ਹੈ।
ਤੇ ਡਿਮਾਂਡ ਹੈਗੀ 1,65,000 ਆ, 7 ਮਾਡਲ
ਇਹ ਦਵਾਂਗੇ ਆਪਾਂ 1.55 ਦਾ ਦੇ ਦਾਂਗੇ,
1.55 ਦਾ, 1.5 ਦਾ ਨਹੀਂ ਹੋਣਾ, 5000 ਉੱਤੇ ਚੱਕ ਯਾਰ, ਦੂਰ ਤੋਂ ਆਊਗਾ 1.5 ਲੱਖ ਰੁਪਏ ਦਾ 7 ਮਾਡਲ ਸੋਨਾਲੀਕਾ ਆ ਲੈ ਜਿਓ।
ਕਰ ਦਾਂਗੇ ਮੌਕੇ ਤੇ, ਦੂਰ ਤੋਂ ਆਊਗਾ ਤਾਂ ਬੰਦਾ। ਹੋਰ ਕੀ ਹੈ।
ਰਿਮ ਤੇ ਬੰਪਰ ਪੇਂਟ ਆ, ਜਿਹੜੀ ਚੀਜ਼ ਪੇਂਟ ਆ ਉਹ ਦੱਸ ਕੇ ਆ ਪਹਿਲਾਂ ਹੀ, ਉਹ ਦੱਸ ਕੇ ਦੇਣੀ ਆ।
ਹਾਂ ਹਾਂ, ਉਹ ਦੱਸਤੀ ਆਪਾਂ। ਹਾਂਜੀ,
ਤੇ 7,75,000 ਡਿਮਾਂਡ ਆ,
7.75 ਮੰਗਦੇ ਆ, 7.25 ਦਾ ਛੱਡ ਦਾਂਗੇ।
7.25 ਦਾ 50,000 ਰੁਪਏ ਮਾਨਤਾਨ ਹੋ ਜੂ 53 ਦਸ ਦੇ ਵਿੱਚੋਂ।
ਹਾਂ, ਤੇਰੇ
ਅੱਗੇ ਸ਼ੇਅਰ ਕਰਕੇ ਆ ਜਾਓ। 186 ਨੰਬਰ ਦੁਕਾਨ ਆ, ਫਤਿਹਾਬਾਦ ਟਰੈਕਟਰ ਮੰਡੀ, ਐਤਵਾਰ ਦਾ ਅੱਜ ਦਿਨ ਆ ਜੀ। ਬ੍ਰੇਕ ਬੰਨਣ ਵਾਲੀ ਆ, ਇੱਕ ਛੋਟੀ ਜਿਹੀ ਚੀਜ਼ ਆ ਯਾਰ। ਇਧਰਲੇ ਪਾਸੇ ਦੇਖੋ ਕਿੰਨੀ ਤਕਨੀਕ ਨਾਲ ਲੱਗਿਆ ਵਾ ਜਗਾੜ, ਇੱਥੇ ਸਿੰਗਲ ਹੋ ਗਏ, ਇੱਥੇ ਬੰਨੇ ਗਏ।
ਅੱਗੇ ਵੀ ਟਾਇਰਾਂ 'ਚ ਬ੍ਰੇਕਾਂ ਦੇ, ਅੱਗੇ ਵੀ ਬ੍ਰੇਕਾਂ ਟਾਇਰਾਂ 'ਚ ਆ ਪੈਪਾਂ ਲੱਗੀਆਂ।
ਫੀਚਰ ਕੱਲੀ ਅੱਛਾ ਅੱਗੇ ਵੀ ਬ੍ਰੇਕਾਂ, ਅਗਲੇ ਟਾਇਰਾਂ ਦੇ ਵਿੱਚ ਵੀ ਬ੍ਰੇਕਾਂ ਨੇ, ਤੇਲ ਬ੍ਰੇਕਾਂ ਨੇ, ਵੱਡੀ ਗੱਲ।
ਹਾਂਜੀ,
ਤੇ ਸਾਰਾ ਓਰੀਜਨਲ ਆ। ਮਾਡਲ ਕਿੰਨਾ ਇਹ?
ਇਹ 21/22 ਮਾਡਲ ਹੈ ਜੀ।
21/22 ਮਾਡਲ ਆ ਮਿੱਤਰੋ, 22 ਦੀ ਕਾਪੀ ਆ, 21 ਚ ਨਿਕਲਿਆ।
ਹਾਂਜੀ, ਹਾਂ, ਇਹਦੇ ਤਾਂ ਕਿਤੇ ਕਲਮ ਹੀ ਨਹੀਂ ਲੱਗੀ ਬਾਈ ਜੀ।
ਤੇ 2 ਸਪੀਡ ਦੇ ਵਿੱਚ ਆ ਤੇ ਰੇਸ ਵੀ ਜੌਂਡੀਅਰ ਵਾਲੀ ਆ, ਦੂਜੇ ਲੋਟ ਹੈ JCB ਵਾਲੀ।
4x4 ਆਹ ਵੇਖੋ ਇੱਥੇ
4 ਵੀਲ ਡਰਾਈਵ ਦੇ ਵਿੱਚ ਆ। ਕੈਮਰਾ ਲੈ ਕੇ ਚੱਲ ਗਿਆ ਪ੍ਰਵੀਨ ਕੋਲ।
ਆਹ ਡਰਾਈਵਰ ਨੇ ਮਾੜਾ ਸਕ੍ਰੈਚ ਪਾਤਾ ਸੀ ਵੜਨ ਲੱਗੇ ਗੋਦਾਮ 'ਚ, ਆਹ ਮਾੜਾ ਜਿਹਾ ਬਸ ਡੈਂਟ ਹੈ, ਬਾਕੀ ਸਾਰਾ ਟਰੈਕਟਰ ਓਰੀਜਨਲ ਹੈ ਆਪਣਾ।
ਠੀਕ ਹੈ, ਸਾਰਾ ਓਰੀਜਨਲ ਰੇਡੀਅਲ ਟਾਇਰਾਂ 'ਚ ਆ।
ਮਰਗਾਟਾਂ ਦੇ ਅੰਦਰੋਂ ਦਿਖਾ ਦੇ।
ਠੀਕ ਹੈ, ਰੇਡੀਅਲ ਟਾਇਰਾਂ। ਜਿਵੇਂ 21/22 ਆ, ਚੱਲਿਆ ਕਿੰਨਾ ਕੁ ਇਹ?
ਇਹ ਚੱਲਿਆ ਬਾਈ ਮੇਰੇ ਹਿਸਾਬ ਨਾਲ 400 ਘੰਟੇ ਚੱਲਿਆ,
400 ਘੰਟੇ ਚੱਲਿਆ, ਤਾਂ ਨਵੀਂ ਪਿਆ ਪੂਰਾ ਯਾਰ।
400 ਘੰਟੇ ਚੱਲਿਆ ਖੁੱਲੀ।
ਕਿੰਨੇ ਦਾ ਇਹ? 7.5 ਲੱਖ ਡਿਮਾਂਡ ਆ।
ਇਹ 50,000 ਡਿਸਕਾਊਂਟ ਕਰਾਂਗੇ ਇਹਦੇ 'ਚੋਂ।
7 ਲੱਖ ਦਾ?
7 ਲੱਖ ਦਾ।
ਪੂਰੇ 7 ਲੱਖ ਦਾ ਲੈ ਜਾਓ, 50,000 ਮਾਣ ਤਾਨ ਇਹ ਚੋਂ ਹੋ ਜੂ। ਖਿੱਚ ਲਾਂਗੇ ਪ੍ਰਵੀਨ ਨੂੰ ਆਪਾਂ।
ਕੋਈ ਗੱਲ ਨਹੀਂ।
ਤੇ ਨੰਬਰ ਕਿੰਨਾ ਪ੍ਰਵੀਨ ਤੇਰਾ?
ਆਪਣਾ 99923 91030।
ਹਾਂਜੀ। ਠੀਕ ਹੈ।
99923 91030।
ਹਾਂਜੀ।
WhatsApp number ਵੀ ਨੋਟ ਕਰ ਲਓ ਮੇਰਾ।
99923 91030।
ਕਈ ਵਾਰੀ ਮੈਨੂੰ ਫੋਨ ਆਉਂਦੇ ਆ, ਫਿਰ ਇਸ ਨੰਬਰ ਤੇ WhatsApp ਕਰਦੇ ਆ, ਇਸ ਨੰਬਰ ਤੇ WhatsApp ਨਹੀਂ ਚੱਲਦਾ ਮੇਰਾ।
ਠੀਕ ਹੈ, WhatsApp number ਵੀ ਬੋਲ ਦਿਓ।
WhatsApp number note ਕਰੋ ਤੁਸੀਂ ਬਾਈ ਜੀ, 83970।
ਹਾਂਜੀ।
83970 64477, 64477।
ਲਈ ਮਿੱਤਰੋ, ਸਾਡਾ ਰਸਤਾ ਜਿਹੜਾ ਟਰਾਲੀ ਨੇ ਰੋਕ ਲਿਆ, ਫਰੀਜ਼ ਕਰਤਾ। ਤੇ ਨਕਸ਼ਾ ਸੀਗਾ ਯਾਰ ਸਿਕੰਦਰ ਦਾ, ਕਹਿੰਦਾ ਇੱਧਰ ਦੀ ਲੈ ਕੇ ਚੱਲਣਾ ਤੁਹਾਨੂੰ। ਸਿਕੰਦਰ ਦਾ ਹੁਣ ਮੈਪ ਉੱਡ ਚੁੱਕਿਆ ਹਨਾ ਸਿਕੰਦਰ?
ਮੈਪ ਤਾਂ ਕਾਹਨੂੰ ਉੱਡ ਗਿਆ, ਗਲੀ ਬੰਦ ਹੈ ਇਹਨਾਂ ਦੀ।
ਗਲੀ ਬੰਦ ਆ ਇਧਰਲੇ ਪਾਸੇ।
ਪਤਾ ਨਹੀਂ ਭੈਣ ਚੋ ਕੋਈ ਮਕਾਨ ਮਕੂਨ ਆਈ ਆ, ਕੀ ਆਇਆ, ਬੰਦ ਕਰਤਾ ਇਹਨਾਂ ਨੇ ਰੋਡ।
ਤੇ ਹੁਣ ਸਾਨੂੰ ਟਰਾਲੀ ਜੀ ਦੇਖੋ ਸਾਰਾ ਕੁਝ ਹੀ ਰੋਕੀ ਜਾਂਦੀ ਆ, ਸੜਕ ਤੇ ਚੜਨਾ ਵੈਸੇ ਲੈ ਲਿਆ ਕੰਮ, ਹੁਣ ਤਾਂ ਲਵੀ ਆ ਕਹਾਣੀ।